ਹਾਂਜੀ ਵੀ ਸਤਿ ਸ੍ਰੀ ਅਕਾਲ ਜੀ ਮੇਰੇ ਵੀਰਾਂ ਨੂੰ ਤੇ ਮੇਰੇ ਭਰਾਵਾਂ ਨੂੰ ਤੇ ਮੇਰੀਆਂ ਭੈਣਾਂ ਨੂੰ। ਸ਼ੁਰੂਆਤ ਕਰਦੇ ਹਾਂ ਵਲੌਗ ਦੇ ਵਿੱਚ। ਤੇ ਅੱਜ ਮੈਨੂੰ ਵਲੌਗ ਥੋੜ੍ਹਾ ਜਲਦੀ ਜਲਦੀ ਆਪਣਾ ਸਕੂਟਰੀ ਚੱਲਦੇ ਸਟਾਰਟ ਕਰਨਾ ਪੈਣ ਡਿਆ ਵਾ, ਕਿਉਂਕਿ ਅੱਜ ਘਰੇ ਬਣਾਉਣ ਡੇ ਆ ਆਪਾਂ ਸਾਗ, ਨਾਲ ਚਾਚਾ ਚਾਚੀ ਵੀ ਘਰੇ ਆ। ਰਾਤੀ ਮੂਵੀ ਸ਼ੂਟ ਕੀਤੀ ਸੀ ਤੇ ਉਹ ਕਰਕੇ ਸੌਂ ਗਏ ਆਪਾਂ। ਤੇ ਫਿਰ ਹੁਣ ਆਪਾਂ ਉਹ ਸਾਗ ਬਣਾਉਣ ਦੀ ਸਾਡੀ ਬਣ ਗਿਆ ਪ੍ਰੋਗਰਾਮ ਕਿ ਸਾਗ ਬਣਾਉਂਦੇ ਆ। ਤੇ ਹੁਣ ਮੈਂ ਚੱਲਾਂ ਲੈਣ ਸਮਾਨ ਪੱਤਾ, ਮੈਂ ਲੈ ਆਈਏ ਵੀ ਗੰਢੇ ਪਿਆਜ਼ ਲੈ ਆਈਏ, ਮੁੱਕ ਗਏ ਸੀ। ਤੇ ਮੈਂ ਉਹ ਲੈਣ ਚੱਲਾਂ ਹੁਣ। ਨਾਲੇ ਵਿਸ਼ਾਲ ਨੂੰ ਵੀ ਛੱਡ ਕੇ ਆਉਣਾ, ਉਹ ਵੀ ਘਰੇ ਬੈਠਾ ਵਾ, ਉਹਨੂੰ ਵੀ ਛੱਡ ਕੇ ਆਉਨੇ ਆ ਆਪਣੇ 2 ਕੁ ਮਿੰਟਾਂ ਤੱਕ। ਮੈਂ ਚੱਲ ਬਹਿ ਜਾ, ਫਿਰ ਜਾਂਦੇ ਤੈਨੂੰ ਛੱਡਣ। ਲੈ ਵੀ ਘਰੇ ਬਣਾਉਣਾ ਅੱਜ ਸਾਗ। ਤੇ ਮੈਂ ਚਾਚੇ ਨਾਲ ਲੈ ਕੇ ਆਇਆ ਵਾਂ ਆਪਣਾ ਟੋਕਰਾ ਆ ਲਿਆ, ਟੋਕਾ ਆ। ਤੇ ਘਰੇ ਆ ਕੇ ਸਾਗ ਬਣਾਉਣੇ ਆ, ਚਾਚੇ ਨੀ ਘਰੇ ਆ, ਸਾਗ ਸੂਗ ਡੇ ਨੇ ਕੱਟਣ ਤੇ ਬਣਾਉਣੇ ਆ ਆਪਾਂ ਜਾ ਕੇ ਉਹ ਘਰੇ ਫਿਰ ਸਾਗ ਬਣਾਈਏ ਆਪਾਂ। ਅੱਜ ਬੜਾ ਜੀ ਡਿਆ ਕਰਨ, ਮੈਂ ਕਿਹਾ ਚਾਚਾ, ਮੈਂ ਕਿਹਾ ਚੱਲ ਯਾਰ ਬਣਾਈਏ। ਚਾਚੀ ਵੀ ਡਈ ਕਹਿਣ, ਕਹਿੰਦੇ ਆ ਸਾਗ ਜੱਸੀ, ਜੱਸੀ ਸਾਗ ਬਣਾਉਣੇ ਆ। ਨਾਲੇ ਚੁੱਲ੍ਹੇ ਤੇ, ਨਾਲੇ ਮੈਂ ਕਿਹਾ ਮੰਮੀ ਦੇ ਆਉਂਦਿਆਂ ਨੂੰ ਸਬਜ਼ੀ ਕੋਈ ਤਿਆਰ ਕਰ ਦਈਏ, ਸਾਗ ਬਣਾਉਣੇ ਫਿਰ ਅੱਜ ਆਪਾਂ। ਡੇ ਕੱਟਣ ਕੁੱਟਣ ਡੇ, ਧੋਵਾਂ ਹੁਣ ਇਹ ਚ ਧੋਵਾਂਗੇ ਇਹਨੂੰ, ਆਪਣੇ ਇਹਨੂੰ ਛਾਨਣੇ ਚ, ਤੇ ਫਿਰ ਇਹਨੂੰ ਕੱਟ ਕੇ ਤੇ ਧਰ ਦੇਣਾ ਸੀ। ਲੱਗ ਜਾਣਾ ਇਹਨੂੰ 2 ਘੰਟੇ ਲੱਗ ਜਾਂਦੇ, ਕਹਿੰਦੇ ਹਰੇ ਵੱਧ ਹੀ ਲੱਗਣ ਭਾਵੇਂ। ਤੇ ਨਾਲੇ ਫਿਰ ਅੱਜ ਵਲੋਗ ਬਣੂਗਾ ਤੇ ਨਾਲੇ ਸਾਗ ਖਾਵਾਂਗੇ ਬਣਾ ਕੇ। ਬੜਾ ਜੀ ਡਿਆ ਸੀ ਕਰਨ ਮੇਰਾ ਖਾਣ ਨੂੰ। ਸਾਗ ਖਾਵਾਂਗੇ। ਲੈ ਵੀ ਅੱਜ ਵਧਾਈ ਬਣ ਗਈ ਆ, ਅੱਜ ਕੋਡ ਆ ਗਿਆ ਬਾਬੇ ਦੀ ਮਿਹਰ ਨਾਲ।
ਆ ਕਰੋ ਚੈੱਕ ਜਰਾ।
ਆ
ਐਡਸੈਂਸ ਕੋਡ, ਗੂਗਲ ਐਡਸੈਂਸ।
ਵਧਾਈਆਂ।
ਇੰਨੇ ਧੱਕੀਆਂ ਲਵਾਈਆਂ ਬਸ ਕਹਿ।
ਵਧਾਈਆਂ ਤੁਹਾਨੂੰ ਵੀ ਭਾਜੀ, ਵਧਾਈਆਂ।
ਤੁਹਾਨੂੰ ਵਧਾਈਆਂ ਵੀ ਬਹੁਤ ਬਹੁਤ।
ਭਰਾਵਾ ਤੇਰੀ ਦੇਣ ਹੀ ਆ।
ਤੇਰੇ ਪੈਰਾਂ ਪਿੱਛੇ ਭਰਾ ਮੁੰਡਾ।
ਉਹ ਨਹੀਂ, ਨਹੀਂ, ਨਹੀਂ।
ਮਾਸੀ ਨੂੰ ਸਰਪ੍ਰਾਈਜ਼ ਦਵਾਂਗੇ।
ਮਹਾਰਾਜ ਨੇ ਕੀਤੀ ਕਿਰਪਾ।
ਦੇ ਤੇ ਨਹੀਂ ਆਏ?
ਹੈਂ? ਨਾ, ਨਾ, ਆਣ ਕੇ ਦੱਸਾਂਗੇ।
ਦਵਾਂਗੇ, ਆਹੋ।
ਜਦੋਂ ਮੰਮੀ ਆਊ ਕੰਮ ਤੇ ਉਦੋਂ ਦੱਸਾਂਗੇ।
ਪੁੱਤ, ਬਹੁਤ ਬਹੁਤ ਹੋਣਾ ਚੰਗਾ।
ਤੈਨੂੰ ਵੀ ਡੈਡੀ ਬਹੁਤੀਆਂ, ਤੁਹਾਨੂੰ ਬਹੁਤ, ਸਾਰਿਆਂ ਨੂੰ। ਆ ਇਹਦੀ ਹਲਵਾ, ਇਹਦੀ ਦੇਣ ਵਾ ਵੀਰ ਸਾਰਾ ਕੁਝ।
ਮਾਲਕ ਦੀ ਭਰਾਵਾ।
ਨਹੀਂ, ਇਹਨਾਂ ਦੇ, ਇਹਦੇ ਪੈਰਾਂ ਪਿੱਛੇ ਉੱਠਿਆ ਤੂੰ।
ਵਧਾਈ ਹੋਵੇ ਤੁਹਾਨੂੰ। ਕਹਿ ਰਹੇ ਵਧਾਈ ਹੋਵੇ ਤੁਹਾਨੂੰ।
ਵਧਾਈ ਦੇ।
ਆਏ ਵਧਾਈ ਹੋਵੇ ਤੁਹਾਨੂੰ। ਜੱਸੀ ਵਧਾਈ ਹੋਵੇ। ਮਾਮਾ ਅੱਜ ਖੁਸ਼ ਕੀਤਾ ਈ ਭਰਾ ਨੂੰ।
ਘਰੇ ਆਏ 2 ਮਿੰਟ ਤੇ ਹਰਗੁਣ ਦੇ ਕੱਪੜੇ ਚੇਂਜ ਕਰਨੇ, ਕਰ ਲਏ ਕੱਪੜੇ ਚੇਂਜ ਹਰਗੁਣ ਦੇ। ਇਹ ਆਹ ਕੀ ਗਲ ਚ ਪਾਇਆ ਵਾ?
ਟੌਫੀਆਂ।
ਟੌਫੀਆਂ ਪਾਈਆਂ ਗਲ ਚ?
ਤੂੰ ਨਹੀਂ ਖਾਣੀਆਂ?
ਨਹੀਂ, ਮੈਂ ਨਹੀਂ ਖਾਣੀਆਂ। ਮੈਂ ਇਹ ਤੇ ਉਹ ਵਾ ਇੰਚੀ ਟੇਪ ਇਹਦੇ।
ਹਾਂ?
ਇੰਚੀ ਟੇਪ ਆ ਇਹਦੇ।
ਇਹ ਤੇ ਚੁੰਨੀ ਹੈ।
ਚੁੰਨੀ ਹੈ, ਇੰਚੀ ਟੇਪ ਆ ਇਹ ਪੁੱਤ।
ਨਹੀਂ, ਇਹ ਚੁੰਨੀ ਹੈ।
ਲੈ ਵੀ ਹੁਣ ਬੈਠੇ ਆਂ ਅਸੀਂ ਤੇ ਆਪਾਂ ਉਹ ਹਰਗੁਣ ਦੇ ਕੱਪੜੇ ਚੇਂਜ ਕਰਨੇ ਸੀ, ਫਿਰ ਮੈਂ ਚਾਚੀ ਆਏ ਹਾਂ ਤੇ ਉਹ ਫਿਰ ਮੈਂ ਕੱਪੜੇ, ਚਾਚਾ ਕਹਿੰਦਾ ਕੱਪੜੇ ਚੇਂਜ ਕਰਾ ਕੇ ਲਿਆ ਹਰਗੁਣ ਦੇ। ਬੜੀ ਗੰਦੀ ਹੋ ਗਈ ਨੇ, ਉਲਟੀਆਂ ਵੀ ਕੀਤੀਆਂ ਰਾਤੀ ਕੱਲ੍ਹ 2 ਵਜੇ ਨਾਲ। ਖੰਘ ਬੜੀ ਲੱਗੀ ਇਹਨੂੰ, ਠੀਕ ਨਹੀਂ ਨਾ ਹੈਗੀ ਇਹ। ਤੇ ਹੁਣ ਬਸ ਇਹਦੇ ਕੱਪੜੇ ਚੇਂਜ ਕਰ ਲਿਆ ਤੇ ਹੁਣ ਬਾਹਰ ਚੱਲੀਏ ਆਪਾਂ। ਮੈਂ ਓਨਾ ਚਿਰ ਫੋਨ ਚਾਰਜਰ ਲਾ ਲਿਆ, ਵੇਖੋ ਨਾਲ ਹੀ। ਉਹ ਫੋਨ ਚਾਰਜਰ ਭਰਾਵਾ ਕਰਨਾ ਜ਼ਰੂਰੀ ਹੁੰਦਾ ਵਾ ਫੋਨ। ਅਸੀਂ ਪਾਣੀ ਤੋਂ ਬਗੈਰ ਨਹੀਂ ਚੱਲ ਸਕਦੇ, ਰੋਟੀ ਤੋਂ ਬਗੈਰ ਤੇ ਚਾਰਜਰ ਤੋਂ ਬਗੈਰ ਨਹੀਂ ਚੱਲ ਸਕਦਾ।
ਤੇ ਬਾਕੀ ਸਾਰੇ ਜਣਿਆਂ ਨੂੰ ਵਧਾਈਆਂ ਹੋਣ ਤੇ ਮੈਨੂੰ ਵੀ ਹੋਣ ਤੁਹਾਡੀ ਸਪੋਰਟ ਕਰਕੇ ਤੇ ਮੇਰੇ ਚਾਚੇ ਦੀ ਸਪੋਰਟ ਕਰਕੇ, ਦੀਪ ਮਠਾਰੂ ਕਰਕੇ, ਮਤਲਬ ਕਿ ਮੇਰਾ ਕੋਡ ਆ ਚੁੱਕਿਆ ਵਾ ਗੂਗਲ ਐਡਸੈਂਸ ਦਾ। ਤੇ ਫਿਰ ਜਿੱਦਣ ਪੇਮੈਂਟ ਆਊਗੀ, ਫਿਰ ਉਦਣ ਵਲੋਗ ਪਾਵਾਂਗੇ। ਉਦਣ ਕੁਛ ਸਪੈਸ਼ਲ ਕਰਾਂਗੇ, ਜਿੱਦਣ ਆਪਣਾ ਪੇਮੈਂਟ ਆਊਗੀ ਨਾ, ਉਦਣ ਸਪੈਸ਼ਲ ਕਰਾਂਗੇ ਕੁਛ। ਤੇ ਬਾਬੇ ਦੀ ਮਿਹਰ ਨਾਲ ਕੋਡ ਵੀ ਆ ਗਿਆ ਵਾ। ਤੇ ਤੁਹਾਡੀ ਪੂਰੀ ਪੂਰੀ ਸਪੋਰਟ ਡੇ ਕਰਨ ਤੁਸੀਂ ਵੀ, ਤੇ ਇਦਾਂ ਹੀ ਕਰਦੇ ਰਹੋ ਮੈਨੂੰ। ਤੇ ਬੜੇ ਬਹੁਤ ਬਹੁਤ ਤੁਹਾਨੂੰ ਵਧਾਈਆਂ ਹੋਣ। ਤੇ ਬਸ ਇਦਾਂ ਹੀ ਜੁੜੇ ਰਹੋ ਵਲੋਗ ਦੇ ਨਾਲ। ਤੇ ਨਾਲੇ ਆਪਾਂ ਅੱਜ ਘਰੇ ਆ ਕੇ ਖਾਂਦੇ ਸਾਗ ਆ। ਮੰਮੀ ਨੂੰ ਨਹੀਂ ਦੱਸਿਆ ਆਪਾਂ ਕਿ ਕੋਡ ਆ ਗਿਆ ਵਾ। ਤੇ ਫਿਰ ਘਰੇ ਆ ਕੇ ਫਿਰ ਨਾਲ ਸਾਗ ਖਾਵਾਂਗੇ। ਨਾਲੇ ਮੰਮੀ ਨੂੰ ਸਰਪ੍ਰਾਈਜ਼ ਦੇਵਾਂਗੇ, ਕੋਡ ਆ ਗਿਆ ਵਾ ਅੱਜ। ਫਿਰ ਉਹਨਾਂ ਦੇ ਐਕਸਪ੍ਰੈਸ਼ਨ ਵੇਖਨੇ ਕੀ ਮਤਲਬ ਕੀ ਉਹਨਾਂ ਦੇ ਚਿਹਰੇ ਦੇ ਐਕਸਪ੍ਰੈਸ਼ਨ ਹੁੰਦੇ ਆ। ਮੈਨੂੰ ਤੇ ਖੁਸ਼ ਹੀ ਬੜਾ ਹੋਣਾ ਤੇ ਕੋਡ ਆ ਗਿਆ। ਤੇ ਫਿਰ ਐਕਸਪ੍ਰੈਸ਼ਨ ਚੈੱਕ ਕਰਾਵਾਂਗੇ ਅੱਜ ਤੁਹਾਨੂੰ ਮੰਮੀ ਦੇ, ਨਾਲੇ ਸਾਗ ਖਾਵਾਂਗੇ। ਨਹੀਂ, ਕੱਲ੍ਹ ਨਾ ਪ੍ਰੈਂਕ ਕੀਤਾ ਸੀ ਘਰਦਿਆਂ ਨੇ, ਮਤਲਬ ਕਿ ਪ੍ਰੈਂਕ ਆ ਤਾਂ ਸੁੱਤੇ ਸੀ ਉਹ, ਤੇ ਉਹਨਾਂ ਨੇ ਨਾ ਰਾਤੀ ਦੀਪੂ ਚਾਚੇ ਨੇ ਨਾ ਪਾਣੀ ਪਾ ਤਾ ਉਹਨਾਂ ਦੇ, ਤੇ ਉਹ ਵਲੋਗ ਮੈਂ ਪਿਛਲੇ ਵਲੋਗ 'ਚ ਐਡ ਕਰਨਾ ਭੁੱਲ ਗਿਆ, ਤੇ ਉਹ ਐਡ ਕਰਨ ਲੱਗਾ ਵਿੱਚ। ਤੇ ਆਹ ਦੇਖ ਲਓ ਤੁਸੀਂ ਕਲਿੱਪ ਸਾਰੀ, ਬਹੁਤ ਫਨੀ ਆ ਇਹ। ਸਵੇਰ ਦੇ ਵੱਜੇ ਆ 5 ਤੇ ਹੁਣ ਵੇਹਨੇ ਆ ਪ੍ਰੈਂਕ ਕਰੀਏ, ਉੱਠੇ ਤੇ ਹੈ ਹੀ ਆ।
ਲੈ।
ਚੱਲ ਆ ਜਾ, ਆ ਜਾ, ਚੱਲ ਚੱਲੀਏ। ਗੁਰੂਆ ਠੰਡ ਬੜੀ ਓ, ਸਵੇਰ ਦੇ 5 ਵਜੇ ਦਾ ਟਾਈਮ ਏ। ਗੁਰੂਆ ਕੀ ਬਣ ਡਿਆ ਈ ਕਲੋਨੀ ਸਾਡੀ 'ਚ, ਧੁੰਦ ਵੇਖ ਤੂੰ। ਹਾਏ, ਕੀ ਕਰਨ ਕੀ ਲੱਗਾ? ਪਾਣੀ ਪਾਉਣ ਲੱਗਾ? ਓਏ ਨਾ, ਓਏ ਨਾ, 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 ਇਹ ਨਾ ਪਾਣੀ ਕਰੀਂ। ਭੈਣ ਦਾ ਵੀਰਾ। ਓਏ ਜਾ, ਗਾਲਾਂ ਖਾਏਗਾ ਮੈਨੂੰ ਕੀ ਆ। ਓਏ ਨਾ ਯਾਰ, ਨਾ, ਨਾ ਤੇ। ਉਹ ਨਾ ਮਾਮਾ, ਠਰ ਜਾਣਾ ਈ ਉਹ ਬੋਡੇ ਨੇ। ਉਹ ਇਕੱਠਾ ਹੋ ਜੇ ਭਾਵੇਂ।
ਛਿੱਤਰ ਮਾਰਿਆ ਗਲਾਸੀ ਦੇ ਉੱਤੇ, ਗਲਾਸੀ ਥੱਲੇ। ਇਹਨੇ ਮੇਰਾ ਵੀ ਪੂਰਾ ਹੈ ਟਿਕਾਣਾ ਗਲਾਸੀ।
ਸਹੀ ਗੱਲ ਆ।
ਟੱਕ ਗਲਾਸੀ ਤੇ।
ਟੱਕ ਤੇ ਵੱਜਿਆ ਗਲਾਸੀ ਤੇ। ਹੈਲੀਕਾਪਟਰ ਵੇਖ ਕਿੰਨਾ ਲਾਗੇ ਉਹਦੀ ਜਾਣ ਡਿਆ ਈ। ਬੜਾ ਨੀਵਾਂ ਚੱਲਣ ਡਿਆ, ਬਹੁਤ ਜ਼ਿਆਦਾ ਹੀ ਨੀਵਾਂ ਗਿਆ ਐਤਕੀ ਤੇ। ਪਹਿਲਾਂ ਵੀ ਆਇਆ ਉਦੋਂ ਘੱਟ ਨੀਵਾਂ ਸੀ, ਹੁਣ ਤੇ ਬਿਲਕੁਲ ਲਾਗੋਂ ਹੀ ਗਿਆ ਉਹਦੇ। ਲੈ ਲੈ, ਇੱਕ ਆ ਵੀ ਗਿਆ ਈ। ਦੋ ਦੋ ਹੈਲੀਕਾਪਟਰ ਗਏ, ਬਹੁਤੇ ਹੀ ਨੀਵੇਂ ਚੱਲਣ ਡੇ ਇਹਦੇ। ਇੱਕ ਉਹ ਜਾਣ ਡੇ ਤੇ ਇੱਕ ਆ, ਦੋ ਦੋ ਗਏ ਅੱਜ। ਤੇ ਤੁਹਾਨੂੰ ਦਿਖਾਉਣਾ, ਇੱਕ ਆ ਜਾਣ ਡਿਆ ਈ। ਬੜੀ ਨੇੜਿਓਂ ਗਏ ਗੁਰੂਆ ਅੱਜ, ਬਹੁਤ ਜ਼ਿਆਦਾ ਨੇੜਿਓਂ। ਲੈ ਵੀ ਕੰਮ ਹੋ ਗਿਆ ਤਿਆਰ ਕਿ ਨਹੀਂ ਅਜੇ ਵੀ?
ਤਿਆਰ ਤੇ ਹੋ ਗਿਆ ਵਾ।
کر لو تیار جلدی بھراوا ایہنوں۔
تیار ہو گیا۔ آ وے۔
ممی کنے وجے آؤنا لین؟
Happy birthday to you.
بس لگی ہن۔
آئی happy birthday to you.
Happy birthday to you. تیار ہو گئی؟
ماسی نے لگے پرینک کرن۔
گھٹ کے جے کھولنی تے فیر۔
ڈر نہ جائیں کتے۔
ایویں سپ نہ اگاڑی نہ کر دیو، بہت ٹپکدی جے ڈڈو مڑ کے ڈڈواں تے۔
ہتھ کو اگے رکھ، ہتھ اگے رکھ ماسی۔
ہتھاں دے اتے رکھ دئیں اوئے۔ نہیں، نہیں، بک کر۔
اوئے، اکھاں بند وا نا؟
ہاں، اکھاں بند۔
ممی کھولیں اکھاں ماڑیاں کو۔
نہیں، ہتھ
ہتھ رکھ دے، ہتھ تے۔ ہتھ رکھ دے۔ دوجے رخ نوں۔ ہاں، چل ایداں رکھ دے، ایداں ٹھیک اے۔ چلو جی۔
ایہہ کی آ؟
دسدے پہلاں ایہنوں، ویکھو سہی سدھا۔ ہاں، ایداں کر کے ویکھو۔
وکھاؤنا نہیں، وکھاؤنا۔
کھول، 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 کھول۔
ایداں بس ایدھر نوں نہ وکھایو بائی، ایداں چیک کر لو۔ لگ گیا پتا کہ نہیں؟ لگ گیا پتا؟
لگ گیا۔ دیپ ودھائی ہوئے۔
تہانوں بہت بہت ماسی، تہانوں بہت بہت ودھائیاں۔
میں ودھائی ہووے، ایدھر آ، فیر پچھے کھلوتی، ایدھر آ وی۔
ڈر چ ویکھن نہیں ہوندی۔
ودھائیاں بہت بہت تہانوں۔
وی ساریاں نوں کوڈ آ گیا۔
آؤ بھائی، تسیں وی آؤ۔
اوہو، ڈنڈن ڈنڈن ڈنڈن۔ چلو نچو سارے جنے اک واری۔ چلو بس باہر سارے۔
ایتھے آ جا۔
فوٹو کھچ دو۔
کوڈ آ گیا وا۔ ایہنوں ایں کر کے ایں کر دینا، میں تھمبنیل دی فوٹو کھچ لاں گے۔
کہندا سی۔
اچھا، اچھا۔
یکدم فون آیا، چاہ ابل گئی ایسے خوشی چ۔
ایسے خوشی چ چاہ ابل گئی جے۔
مینوں دس کے آیا سی دوپہرے، مینوں آکھن ڈیا ماسی ناں نہ لویں اجے اوہنوں دسیا۔ اچھا، اچھا، ٹھیک، ٹھیک اے۔
کوڈ آ گیا بس، ہن کھیڈ تھوڑے دناں دی باقی۔
تے ودھائیاں بھئی، بہت لکھ لکھ کروڑ کروڑ۔
پھڑ لے گوڈے دادے دے، پھڑ لے نا گوڈے۔ دادی دے گوڈے پھڑ لے نا ہن۔
کرپا کرے، کرپا کرے بابا نانک، بھاگ لائے بھئی، ہسدے کھیڈدے رہو، خوشیاں مانو۔
بھائی لاگے آؤ کہ نال؟ نال آؤ، تسیں وی نال آؤ۔
کرپا کرے بھئی۔
چلو جی۔ ایہہ ہیگا ساڈا چھوٹا جیہا پروار۔ ایہہ ہیگا ساڈا چھوٹا جیہا پروار، ایدھر دیکھ سکدے جے۔ تے میری چوہی اوہ گھمن ڈئی اندر۔
گھمن ڈئی آ۔
آہ ویکھو۔
لکھ لکھ ودھائیاں۔
تے اک ممبر داس ہونی آ نیں۔ تے ایہہ میری ماسی جی۔
کتے۔
اوہ آپے ہو گیا بھرا۔ آپے ہو گیا۔ نہیں، نہیں، آوے بناتا ہونا۔
نہیں، ہن وچ بولدا وی جسی واسطے کڑی لبھو ہن۔
جسی واسطے سارے جنے کڑی لبھو، کوڈ آ گیا جسی دا۔ تے سارے جنے بہت بہت ودھائیاں جی۔
لے وی ہن ساگ دے تڑکے دی تیاری لگے کرن۔ تے اوہ تے چاچا تے ڈیڈی گئے آ باہروں کھان نوں لیاؤن کچھ۔ تے ہرگن نے ہنے تیل لوا لئی، اوہ سون لگی ہن اندر۔ کنا ٹائم لگنا امی؟
ہلے پہلاں چاہ چو پئی۔
اوہ کھچی جا، بوہا نہیں اوہ کھولنا بھراوا۔ لے وی آ گئے۔
ہائے اوئے، برفی لیاندی۔
آ جاؤ، آ جاؤ، آ جاؤ، آؤن دو، آؤن دو، آؤن دو، آؤن دو۔
گانی اپنا ہوندا تے اوہ۔
میں وی ڈبہ لے آندا وا۔
پراں ہو تے ذرا اوئے۔
ਉਹਨੇ ਛਾਲਾ ਪਵਾ ਲਿਆ।
ਕਿੱਦਾਂ?
ਬੰਬ ਚਲਾਉਣ ਡਈ ਉਹਦੇ।
ਬਸ ਠੀਕ ਆ।
ਉਹ ਡੱਬੀ ਤੀਲ ਦੀ ਡਈ ਕਰਨ ਤੇ ਉਹ ਹੱਥ ਲੱਗ ਗਈ।
ਤੁਹਾਡਾ ਭਲਾ ਜੀ। ਮੈਂ ਲੱਗਿਆ ਉਸ ਕੋ ਡੱਬੀ ਤਿਲਾਂ ਨੂੰ ਮੈਂ ਫੜਾਉਂਦਾ ਨਹੀਂ ਉਹਨੂੰ।
ਲੈ ਵੀ ਹੁਣ ਦਾਦਾ ਹੀ ਕਰਨ ਲੱਗੇ ਕੁਛ।
ਚੱਲ ਚੁੱਪ ਹੁਣ, ਚੁੱਪ ਆ। ਆ ਦੇ ਮੈਨੂੰ ਆਪਣਾ ਸ਼ਾਲ ਦੇ, ਸ਼ਾਲ ਦੇ ਮੈਨੂੰ।
ਵਾਹਿਗੁਰੂ, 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 ਵਾਹਿਗੁਰੂ। ਜੋ ਕਰ ਜੋੜ ਕਰੂੰ ਦਾਤ ਪਾਵੇ ਤਾਂ ਮੇਰਾ ਕੀ ਕੰਮ ਨਾ ਤਾਂ ਭਾਗੈ ਸਾ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਦਸਮ ਪਾਤਸ਼ਾਹ, ਦਸਮ ਪਾਤਸ਼ਾਹ ਦੇ ਆਦਮੀ ਦੋ ਗਿਆਨੀ ਦੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸ੍ਰੀ ਸਿੰਘ ਸੋਹਣੀ ਦੀ ਭੂਮੀ ਦੇ ਚਰਨਾਂ ਕਮਲਾਂ ਚ ਅਰਦਾਸ ਨੂੰ ਅਕਾਲ ਪੁਰਖ ਵਾਹਿਗੁਰੂ, ਆਪ ਨੇ ਕਿਰਪਾ ਕੀਤੀ ਹੈ ਜੱਸੀ ਦਾ ਜੀ ਅੱਜ ਕੋਡ ਨੰਬਰ ਆਇਆ। ਆਪ ਅੰਗ ਸੰਗ ਸਹਾਈ ਹੋਣਾ, ਕਿਰਪਾ ਕਰਨੀ, ਚੈਨਲ ਚਲਾਉਣਾ, ਬਰਕਤਾਂ ਪਾਉਣੀਆਂ। ਇਸ ਦੀ ਖੁਸ਼ੀ ਅੰਦਰ ਆਪ ਦੇ ਹਜ਼ੂਰ 'ਚ ਮਠਿਆਈ ਦਾ ਪ੍ਰਸਾਦ ਸਜ ਕੇ ਹਾਜ਼ਰ। ਦਰ ਪ੍ਰਵਾਨ ਕਰੋ, ਦਰ ਪ੍ਰਵਾਨ ਹੋਇਆ ਪ੍ਰਸਾਦ ਸਾਧ ਸੰਗਤ ਦੀ ਰਸਨੀ ਲਾਇਕ ਹੋਵੇ। ਜੋ ਜੀ ਛਕੇ ਸੋ ਆਪ ਜੀ ਦਾ ਪਵਿੱਤਰ ਨਾਮ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜਪੇ, ਭੋਗ ਲਾਓ। ਸੁਖ ਹੋਵੇ, ਨਾਮ ਤੇ ਨਾਮ ਦੀ ਚੜ੍ਹਦੀ ਕਲਾ, ਸਹੀ ਸੰਤ ਪਿਆਰ ਦੇ ਮਿਲਣ ਨਾਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤਾ, ਗੁਰੂ ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ। ਕੌਲੀ ਵਿੱਚ ਕੱਢ ਦੀ ਰੱਖ ਦੀ।
ਕੋਲੀ, ਕੋਲੀ ਦੇਣੀ ਜਿਹੜੀ।
ਹਾਂਜੀ, ਹਾਂਜੀ।
ਇਹ ਰੋਈ ਜਾਣ ਡਈ ਆ ਤੇ।
ਆਹ ਚੀਜ਼ੀ ਦੇ ਨਹੀਂ ਬਾਊ। ਹਾਂ, ਏਦਾਂ ਰੱਖ ਲਓ। ਇੱਕ ਮਿੰਟ।
ਚੱਲ ਚੁੱਪ ਹੁਣ। ਕੀ ਪੋਟੀ ਕੀਤੀ ਆ? ਹੱਥ ਧੋ ਦੋ।
ਰੱਖ ਦੀ ਜਾਂ ਇਹਨੂੰ ਪਾ ਦੀ, ਜਿੱਦਾਂ ਮਰਜ਼ੀ ਰੱਖ ਦੋ।
ਲੈ ਵੀ ਹੁਣ ਜੈਕੀ ਨੂੰ ਪਾ ਦੇਣਾ ਈ।
ਉਹ ਭੈਣ ਦਾ ਮੂੰਹ ਚ ਹੱਥ ਪਾ ਲੈ।
ਆਹ ਕੀ ਲੈ ਕੇ ਆਏ ਜੇ?
ਆ ਇਦਾਂ।
ਆਹ ਕੀ ਆ?
ਨਹੀਂ।
ਹੋ ਗਈ ਚੁੱਪ?
ਮੜਾ ਹੀ ਖਾ ਗਈ ਛੜਾ ਚੀਜ਼ੀ, ਮੜਾ ਹੀ ਚੀਜ਼ੀ ਖਾ ਗਈ ਛੜਾ।
ਦਿਖਾਈ ਹੁਣ ਸਾਰੇ ਜਣੇ ਤੇ ਰੋਈ ਜਾਣ ਡਈ ਆ ਤੇ।
ਨਹੀਂ, ਉਹ ਗਰਮ ਨਾਲੀ ਯਾਰ ਉਹਨੇ।
ਬੜੀ ਕਮਾਲ ਲੱਗਦੀ ਹੋਇਆ ਦੋਨੋਂ।
ਖਾ ਲੈਂਦੀ ਆ? ਆਪੇ ਹੀ?
ਆਪੇ ਹੀ।
ਲੈ ਵੀ ਸਾਗ ਤੇ ਕਰਤਾ ਤਿਆਰ ਚਾਚੀ ਸਾਡੀ ਨੇ।
ਤੜਕਾ ਵੀ ਲੱਗ ਗਿਆ, ਬਣ ਵੀ ਗਿਆ, ਖਾ ਵੀ ਲਿਆ।
ਹੁਣ ਬਸ ਫੁਲਕੇ ਲਾਉਣੇ ਆ। ਰੋਟੀਆਂ ਪਕਾਉਣ। ਪਕਾ ਦੋ ਦੂਓ ਦੂ, ਭੁੱਖ ਬੜੀ ਲੱਗੀ ਏ ਸਾਰਿਆਂ ਨੂੰ।
ਅਸੀਂ ਤਾਂ ਏਦਾਂ ਕਰ ਵੀ ਕੱਚਾ ਖਾ ਲਾਂਗੇ।
ਕੱਚਾ ਹੀ ਖਾ ਲੈਨੇ ਆ, ਪੇੜਾ ਜਿਹਾ ਬਣਾ ਕੇ।
ਅਭੀ ਉਹ ਜਾਂਦੇ ਈ ਓ। ਤੇ ਹੁਣ ਆਪਾਂ ਵੀ ਸੋਈਏ ਯਾਰ, ਹਨੇਰਾ ਬਹੁਤ ਜ਼ਿਆਦਾ ਹੋ ਗਿਆ ਵਾ, ਸੋਈਏ। ਤੇ ਹੁਣ ਤੇ ਗੁਰੂ 11 ਵੱਜਣ ਡੇ ਆ, 9:30, 9:45 ਕਿੱਥੇ ਰਹਿ ਗਏ।
9:30 ਹੋਏ, 9:45 ਹੋਏ ਆ।
ਲੋ ਵੀ, ਚੈਨਲ ਨੂੰ ਕਰ ਦਿਓ ਲਾਈਕ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਬਾਕੀ ਸਾਰਿਆਂ ਨੂੰ ਵਧਾਈਆਂ ਹੋਣ ਕਿਉਂਕਿ ਮੇਰਾ ਕੋਟ ਆ ਚੁੱਕਿਆ ਵਾ। ਤੇ ਮਿਲਦੇ ਆ ਆਪਾਂ ਅਗਲੇ ਵਲੋਗ 'ਚ। Till then, bye bye, take care.